ਸ਼੍ਰੀ ਅਕਾਲ। ਅੱਜ ਦੀ ਵੀਡੀਓ ਇੱਕ ਪ੍ਰਾਕਿਰਤਿਕ ਚਮਤਕਾਰ ਨਿਆਗਰਾ ਫਾਲਜ਼ ਨਾਲ ਸੰਬੰਧਿਤ ਹੈ। ਨਿਆਗਰਾ ਫਾਲਜ਼ USA ਅਤੇ ਕੈਨੇਡਾ ਦੀ ਸਰਹੱਦ ਤੇ ਸਥਿਤ ਹੈ। ਨਿਆਗਰਾ ਫਾਲਜ਼ ਕੁਦਰਤ ਦਾ ਇੱਕ ਅਜਿਹਾ ਕਰਿਸ਼ਮਾ ਹੈ ਜੋ ਸਾਡੇ ਦਿਲ ਨੂੰ, ਸਾਡੇ ਮਨ ਨੂੰ ਛੂਹ ਜਾਂਦਾ ਹੈ ਤੇ ਇਸ ਦਾ ਝਰਨਾ ਜੋ ਹੈ, ਉਹਦਾ ਨਜ਼ਾਰਾ ਤਾਂ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਜਦੋਂ ਹਜ਼ਾਰਾਂ ਕਿਊਬਿਕ ਮੀਟਰ ਤੋਂ ਪਾਣੀ ਜਿਹੜਾ ਹੈ ਉਚਾਈ ਤੋਂ ਹੇਠਾਂ ਡਿੱਗਦਾ ਹੈ, ਤਾਂ ਇੱਕ ਖੂਬਸੂਰਤ ਜਿਹੜੀ ਗੂੰਜ ਪੈਦਾ ਹੁੰਦੀ ਹੈ। ਤੇ ਇਹ ਝਰਨਾ ਸਿਰਫ ਵੇਖਣ ਲਈ ਨਹੀਂ, ਸਗੋਂ ਸੁਣਨ ਦੇ ਲਈ, ਮਹਿਸੂਸ ਕਰਨ ਦੇ ਲਈ ਬਹੁਤ ਹੀ ਖੂਬਸੂਰਤ, ਬਹੁਤ ਹੀ ਆਨੰਦਦਾਇਕ ਝਰਨਾ ਹੈ। ਤਾਂ ਜੇਕਰ ਤੁਹਾਨੂੰ ਵੀ ਕੈਨੇਡਾ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਜਾਂ USA ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਤਾਂ ਤੁਸੀਂ ਇਹ ਨਜ਼ਾਰਾ ਬਿਲਕੁਲ ਵੀ ਮਿਸ ਨਾ ਕਰਿਓ। ਤਾਂ ਖਾਸ ਕਰ ਬੋਟ ਦੇ ਰਾਹੀਂ ਇਸ ਨਜ਼ਾਰੇ ਨੂੰ ਦੇਖਣ ਦਾ ਜੋ ਮਜ਼ਾ ਹੈ, ਜੋ ਖੂਬਸੂਰਤੀ ਹੈ ਨਿਆਗਰਾ ਫਾਲਜ਼ ਦੀ, ਉਹ ਬਹੁਤ ਹੀ ਵਧੀਆ ਲੱਗਦੀ ਹੈ। ਤੇ ਇਹ ਨਿਆਗਰਾ ਫਾਲਜ਼ ਸਿਰਫ ਦਿਨ ਦੇ ਸਮੇਂ ਨਹੀਂ, ਸਗੋਂ ਰਾਤ ਦੇ ਸਮੇਂ ਵੀ ਬਹੁਤ ਖੂਬਸੂਰਤ ਲੱਗਦਾ ਹੈ। ਇਹਦੀ ਇੱਕ ਪਾਸੇ USA ਹੈ, ਆ ਸਾਰਾ ਹੀ ਹਿੱਸਾ ਜੋ ਤੁਸੀਂ ਦੇਖ ਰਹੇ ਹੋ, ਇਹ ਜਿੱਧਰੋਂ ਜਿਹੜਾ ਝਰਨਾ ਡਿੱਗ ਰਿਹਾ ਹੈ, ਇਹ ਸਾਰਾ ਹੀ USA ਵਾਲਾ ਹਿੱਸਾ ਹੈ। ਤਾਂ ਇਹਦੇ ਹੀ ਆਪੋਜ਼ਿਟ ਸਾਈਡ ਆਹ ਵਾਲਾ ਸਾਰਾ ਹਿੱਸਾ ਜਿਹੜਾ ਕੈਨੇਡਾ ਦਾ ਹਿੱਸਾ ਹੈ। ਤੇ ਅੰਦਰ ਜਿਹੜਾ ਆ ਝਰਨੇ ਦਾ ਪਾਣੀ ਜਿੱਥੇ ਜਾਂਦਾ ਹੈ, ਤਾਂ ਉੱਥੇ ਬੋਟ ਦੇ ਰਾਹੀਂ ਜਿਹੜਾ ਆ ਝਰਨੇ ਦੇ ਨਜ਼ਦੀਕ ਲੋਕਾਂ ਨੂੰ ਜਿਹੜਾ ਆ ਝਰਨਾ ਦੇਖਣ ਦੇ ਲਈ ਜਦੋਂ ਲੈ ਕੇ ਜਾਂਦੇ ਹਨ, ਤਾਂ ਜਿਹੜੇ ਲੋਕ ਕੈਨੇਡਾ ਵਾਲੇ ਪਾਸਿਓਂ ਆਉਂਦੇ ਹਨ, ਬੋਟ ਦੇ ਰਾਹੀਂ ਉੱਥੇ ਨਿਆਗਰਾ ਫਾਲਜ਼ ਦੇ ਨਜ਼ਦੀਕ ਜਾਂਦੇ ਹਨ, ਤਾਂ ਉਹ ਲਾਲ ਰੰਗ ਦੇ ਕਵਰ ਜਿਹੜੇ ਹਨ ਉਹਨਾਂ ਨੂੰ ਪਾਉਣ ਦੇ ਲਈ ਦਿੱਤੇ ਜਾਂਦੇ ਹਨ, ਤਾਂ ਕਿ ਪਾਣੀ ਜੋ ਜਦੋਂ ਨਿਆਗਰਾ ਫਾਲਜ਼ ਦੇ ਬਿਲਕੁਲ ਨਜ਼ਦੀਕ ਜਾਂਦੇ ਹਨ, ਤਾਂ ਪਾਣੀ ਬਹੁਤ ਤੇਜ਼ੀ ਦੇ ਨਾਲ ਜਿਹੜਾ ਬੋਟ ਦੇ ਅੰਦਰ ਆਉਂਦਾ ਹੈ, ਤਾਂ ਉਸ ਪਾਣੀ ਤੋਂ ਬਚਾਅ ਦੇ ਲਈ ਜਾਂ ਉਹ ਭਿੱਜਣ ਤੋਂ ਬਚਾਅ ਦੇ ਲਈ ਜਿਹੜੇ ਹਨ ਇਹ ਕਵਰ ਪਵਾਏ ਜਾਂਦੇ ਹਨ। ਤੇ ਜਿਹੜੇ ਲੋਕ USA ਵਾਲੇ ਪਾਸੇ ਤੋਂ ਬੋਟ ਦੇ ਰਾਹੀਂ ਨਿਆਗਰਾ ਫਾਲਜ਼ ਦਾ ਆਨੰਦ ਲੈਣ ਦੇ ਲਈ ਆਉਂਦੇ ਹਨ, ਤਾਂ ਉਹਨਾਂ ਨੂੰ ਨੀਲੇ ਰੰਗ ਦੇ ਜੋ ਕਵਰ ਆ ਉਹ ਪਾਉਣ ਦੇ ਲਈ ਦਿੱਤੇ ਜਾਂਦੇ ਹਨ। ਤਾਂ ਜਿਵੇਂ ਜਿਵੇਂ ਅਸੀਂ ਨਿਆਗਰਾ ਫਾਲਜ਼ ਦੇ ਬਿਲਕੁਲ ਨਜ਼ਦੀਕ ਜਾ ਰਹੇ ਸੀਗੇ, ਤਾਂ ਉਵੇਂ ਹੀ ਪਾਣੀ ਜਿਹੜਾ ਸੀਗਾ ਉਹ ਬਹੁਤ ਤੇਜ਼ੀ ਦੇ ਨਾਲ ਬੋਟ ਦੇ ਅੰਦਰ ਆ ਰਿਹਾ ਸੀ। ਤਾਂ ਸਾਰੇ ਲੋਕ ਜਿਹੜੇ ਹਨ ਉਹ ਬਿਲਕੁਲ ਭਿੱਜ ਜਾਂਦੇ ਹਨ। ਤਾਂ ਜਿਹੜੇ ਲੋਕ ਬਿਲਕੁਲ ਉੱਪਰ ਬੋਟ ਦੇ ਪਹਿਲਾਂ ਗਏ ਹੋਏ ਸੀਗੇ, ਤਾਂ ਉਹ ਵੀ ਭੱਜ ਭੱਜ ਕੇ ਸਾਰੇ ਥੱਲੇ ਆ ਜਾਂਦੇ ਹਨ, ਕਿਉਂਕਿ ਪਾਣੀ ਬਹੁਤ ਤੇਜ਼ ਜਿਹੜਾ ਹੈ ਉੱਪਰ ਆ ਰਿਹਾ ਸੀ।
ਹਵਾ ਵੀ ਬਹੁਤ ਤੇਜ਼ ਚੱਲ ਰਹੀ ਸੀਗੀ। ਤਾਂ ਕਹਿੰਦੇ ਕਿ ਜਦੋਂ ਸਰਦੀ ਦੇ ਸਮੇਂ ਨਿਆਗਰਾ ਫਾਲ ਜਿਹੜਾ ਹੈ, ਇਹਦਾ ਨਜ਼ਾਰਾ ਹੋਰ ਵੀ ਖੂਬਸੂਰਤ ਲੱਗਦਾ ਹੈ। ਤੇ ਜਦੋਂ ਧੁੰਦ ਪੈਂਦੀ ਹੈ ਜਾਂ ਸੂਰਜ ਦੀ ਕਿਰਨ ਆ, ਧੁੰਦ ਤੇ ਸੂਰਜ ਦੀ ਕਿਰਨ ਜਦੋਂ ਕਹਿੰਦੇ ਇਕੱਠੀ ਹੁੰਦੀ ਹੈ ਤੇ ਨਿਆਗਰਾ ਫਾਲ ਜਿਹੜਾ ਹੈ ਇੱਕ ਖੂਬਸੂਰਤ ਇੰਦਰਧਨੁਸ਼ ਦਾ ਰੂਪ ਧਾਰਨ ਕਰ ਲੈਂਦਾ ਹੈ। ਐਵੇਂ ਲੱਗਦਾ ਹੈ ਜਿਵੇਂ ਕੁਦਰਤ ਨੇ ਇਸ ਦੇ ਕੈਨਵਸ ਤੇ ਆਪਣੇ ਹੀ ਰੰਗ ਭਰ ਦਿੱਤੇ ਹੋਣ ਤੇ ਇਹ ਨਜ਼ਾਰਾ ਮਨ ਨੂੰ ਬਹੁਤ ਹੀ ਸ਼ਾਂਤੀ ਅਤੇ ਆਨੰਦ ਦਿੰਦਾ ਹੈ। ਤੇ ਰਾਤ ਦੇ ਸਮੇਂ ਨਿਆਗਰਾ ਫਾਲ ਨੂੰ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਰੋਸ਼ਨ ਕੀਤਾ ਜਾਂਦਾ ਹੈ। ਤੇ ਜਦੋਂ ਅਸੀਂ ਗਏ, ਉਹਨਾਂ ਦਿਨਾਂ ਦੇ ਵਿੱਚ ਡੇਲੀ ਹੀ ਰਾਤ ਦੇ ਸਮੇਂ ਇੱਥੇ ਫਾਇਰ ਵਰਕ ਵੀ ਜਿਹੜਾ ਆ ਕੀਤਾ ਜਾਂਦਾ ਸੀ। ਤਾਂ ਜੋ ਅਸੀਂ ਰਾਤ ਨੂੰ ਇਹ ਫਾਇਰ ਵਰਕ ਦਾ ਨਜ਼ਾਰਾ ਵੀ ਇੱਥੇ ਦੇਖ ਕੇ ਆਏ ਸੀ। ਤਾਂ ਇਸ ਤਰ੍ਹਾਂ ਨਿਆਗਰਾ ਫਾਲ ਦੀ ਖੂਬਸੂਰਤੀ ਐਵੇਂ ਆ, ਇਹਦਾ ਝਰਨੇ ਦਾ ਨਜ਼ਾਰਾ ਇਸ ਤਰ੍ਹਾਂ ਹੈ ਜਿਵੇਂ ਇੱਕ ਜਾਦੂਈ ਜਹਾਨ ਹੁੰਦਾ ਹੈ, ਜਿਵੇਂ ਕੋਈ ਸੁਪਨੇ ਦੀ ਦੁਨੀਆ ਹੋਵੇ। ਤਾਂ ਇਸ ਤਰ੍ਹਾਂ ਤੁਸੀਂ ਇਹ ਨਜ਼ਾਰੇ ਨੂੰ ਬਿਲਕੁਲ ਮਿਸ ਨਾ ਕਰਿਓ।